A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜਨਤਾ ਦਲ ਯੂ ਦੇ ਨਵੇਂ ਬਣੇ ਕੌਮੀ ਪ੍ਰਧਾਨ। ਅਸਮ ਦੇ ਮੁੱਖ ਮੰਤਰੀ ਦੀ ਇਤਰਾਜ਼ਯੋਗ ਟਿੱਪਣੀ, ਕਹਿੰਦੇ ਸ਼ੂਦਰਾਂ ਦਾ ਕੰਮ ਸਿਰਫ ਤਿੰਨ ਜਾਤੀਆਂ ਦੀ ਸੇਵਾ ਕਰਨਾ। ਝਾਰਖੰਡ ਸਰਕਾਰ ਵੱਲੋਂ ਵੱਡਾ ਫੈਸਲਾ, ਆਦੀਵਾਸੀ ਦਲਿਤ ਬੁਢਾਪਾ ਪੈਨਸ਼ਨ ਦੀ ਉਮਰ ਘਟਾਈ, ਹੁਣ ਸੱਠ ਸਾਲ ਦੀ ਬਜਾਏ ਪੰਜਾਹ ਸਾਲ ਦੀਆਂ ਉਮਰ ਵਾਲਿਆਂ ਲੋਕਾਂ ਨੂੰ ਮਿਲੇਗੀ ਪੈਨਸ਼ਨ। ਦਿੱਲੀ ਸਮੇਤ ਪੰਜ ਸੂਬਿਆਂ ਦੇ ਵਿੱਚ ਧੁੰਦ ਕਾਰਨ ਰੈੱਡ ਅਲਰਟ ਜਾਰੀ, ਦੋ ਸੌ ਇਕਹੱਤਰ ਫਲਾਈਟਸ ਕੀਤੀਆਂ ਰੱਦ। ਦੇਸ਼ ਭਰ ਦੇ ਵਿੱਚ ਕਰੋਨਾ ਦੇ ਸੱਤ ਸੌ ਸਤਾਨਵੇਂ ਨਵੇਂ ਕੇਸ, ਪੰਜ ਦੀ ਮੌਤ, ਸੱਤ ਮਹੀਨਿਆਂ ਬਾਅਦ ਏਡੀ ਵੱਡੀ ਗਿਣਤੀ 'ਚ ਆਏ ਨਵੇਂ ਕੇਸ। ਸੀਬੀਆਈ ਦੀ ਜੁਆਇੰਟ ਡਾਇਰੈਕਟਰ ਰਹਿ ਚੁੱਕੀ ਨੀਨਾ ਸਿੰਘ ਬਣੀ ਸੀਆਈਐਸਐਫ ਦੀ ਨਵੀਂ ਡਾਇਰੈਕਟਰ ਜਨਰਲ। ਭਾਰਤੀ ਜਨਤਾ ਪਾਰਟੀ ਦੇ ਇੱਕ ਵਿਧਾਇਕ ਦੇ ਦੋਸ਼, ਯਦੀਯੁਰੱਪਾ ਸਰਕਾਰ ਵਿੱਚ ਚਾਲੀ ਹਜ਼ਾਰ ਕਰੋੜ ਦਾ ਕੋਵਿਡ ਸਕੈਮ ਹੋਇਆ। ਅਤੇ ਕਾਂਗਰਸ ਪਾਰਟੀ ਦੇ ਵੱਡੇ ਨੇਤਾ shashi tharoor ਨੇ ਦਿੱਤਾ ਸੰਕੇਤ, ਵੀਹ ਸੌ ਚੌਵੀ ਹੋ ਸਕਦੀ ਲੋਕ ਸਭਾ ਦੀ ਆਖਰੀ ਚੋਣ। ਅਤੇ Israel embassy blast sample report Delhi police ਨੂੰ ਸੌਂਪੀ ਜਾਏਗੀ। ਹੁਣ ਖਬਰਾਂ ਵਿਸਥਾਰ ਨਾਲ। ਦਿੱਲੀ 'ਚ ਜਨਤਾ ਦਲ ਯੂ ਦੀ ਰਾਸ਼ਟਰੀ ਕਾਰਜਕਾਰਨੀ ਦੀ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਪਾਰਟੀ ਦੇ ਕੌਮੀ ਪ੍ਰਧਾਨ ਲੱਲਨ ਸਿੰਘ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ। ਲੱਲਨ ਨੇ ਹੀ ਨਿਤੀਸ਼ ਕੁਮਾਰ ਨੂੰ ਜਨਤਾ ਦਲ ਯੂਨਾਈਟਿਡ ਦਾ ਨਵਾਂ ਪ੍ਰਧਾਨ ਬਣਾਉਣ ਦਾ ਮਤਾ ਰੱਖਿਆ ਸੀ, ਜਿਸ ਨੂੰ ਸਰਬਸੰਮਤੀ ਦੇ ਨਾਲ ਪਾਸ ਕਰ ਲਿਆ ਗਿਆ। ਰਾਸ਼ਟਰੀ ਪਰਿਸ਼ਦ ਦੀ ਬੈਠਕ ਦੇ ਵਿੱਚ ਇਹ ਘੋਸ਼ਣਾ ਕੀਤੀ ਗਈ ਹੈ। ਨਿਤੀਸ਼ ਕੁਮਾਰ ਦੂਸਰੀ ਵਾਰ ਪਾਰਟੀ ਦੇ ਪ੍ਰਧਾਨ ਬਣੇ ਨੇ। ਇਹ ਜਾਣਕਾਰੀ ਜਨਤਾ ਦਲ ਯੂ ਦੇ ਰਾਸ਼ਟਰੀ ਜਨਰਲ ਸਕੱਤਰ ਦਸਾਈ ਚੌਧਰੀ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਪਾਰਟੀ ਦੇ ਸਾਰੇ ਲੀਡਰਾਂ ਦੀ ਰਾਏ ਸੀ ਕਿ ਪ੍ਰਮੁੱਖ ਚਿਹਰਾ ਹੋਣ ਦੇ ਨਾਤੇ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਨਿਤੀਸ਼ ਕੁਮਾਰ ਨੂੰ ਸੰਗਠਨ ਦੀ ਕਮਾਂਡ ਸੰਭਾਲਣੀ ਚਾਹੀਦੀ ਹੈ। ਇਸ ਤੋਂ ਬਾਅਦ ਨਿਤੀਸ਼ ਨੇ ਕਿਹਾ ਕਿ ਜੋ ਤੁਸੀਂ ਲੋਕਾਂ ਨੇ ਅਪੀਲ ਕੀਤੀ, ਮੈਂ ਉਹਦੇ ਵਾਸਤੇ ਤਿਆਰ ਹਾਂ। ਲੱਲਨ ਸਿੰਘ ਨੇ ਕਿਹਾ ਕਿ ਮੈਂ ਬਹੁਤ ਸਮੇਂ ਤੱਕ ਪਾਰਟੀ ਦਾ ਪ੍ਰਧਾਨ ਰਹਿ ਚੁੱਕਾ, ਮੈਂ ਚੋਣ ਲੜਨੀ ਆ ਤੇ ਪਾਰਟੀ ਦੇ ਵਿੱਚ ਹੋਰ ਵੀ ਕੰਮ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕੀ ਜੁਲਾਈ ਵੀਹ ਸੌ ਇੱਕੀ ਨੂੰ ਲੱਲਨ ਸਿੰਘ ਨੇ ਜਨਤਾ ਦਲ ਯੂ ਦਾ ਉਹਨਾਂ ਨੂੰ ਰਾਸ਼ਟਰੀ ਕੌਮੀ ਪ੍ਰਧਾਨ ਬਣਾਇਆ ਗਿਆ ਸੀ। ਰਾਸ਼ਟਰੀ ਪ੍ਰਧਾਨ ਦਾ ਕਾਰਜਕਾਲ ਦੋ ਸਮੇਂ ਦਾ ਹੁੰਦਾ ਤੇ ਲੱਲਨ ਸਿੰਘ ਆਪਣਾ ਕਾਰਜਕਾਲ ਦੋ ਸਾਲ ਦਾ ਪੂਰਾ ਕਰ ਚੁੱਕੇ ਸਨ। ਇਸ ਮੀਟਿੰਗ ਦੇ ਵਿੱਚ ਚਾਰ ਮਤੇ ਵੀ ਪਾਸ ਕੀਤੇ ਗਏ ਨੇ, ਜਿਹਦੇ ਵਿੱਚ ਪਹਿਲਾ ਲੱਲਨ ਸਿੰਘ ਦਾ ਅਧਿਕਾਰਿਕ ਤੌਰ ਤੇ ਅਹੁਦੇ ਤੋਂ ਅਸਤੀਫਾ, ਦੂਸਰਾ ਸਾਰੀਆਂ ਰਾਜਨੀਤਿਕ ਮੁੱਦਿਆਂ ਤੇ ਫੈਸਲਾ ਲੈਣ ਲਈ ਸੀਐਮ ਅਤੇ ਰਾਸ਼ਟਰੀ ਜਨਤਾ ਦਲ ਪ੍ਰਧਾਨ ਨਿਤੀਸ਼ ਕੁਮਾਰ ਨੂੰ ਦਿੱਤੀ ਗਈ ਜ਼ਿੰਮੇਵਾਰੀ, ਤੀਸਰਾ ਇੱਕ ਸੌ ਉਣੰਜਾ ਜਿਹੜੇ ਸਾਂਸਦ ਨੂੰ ਮੁਅੱਤਲ ਕੀਤਾ ਗਿਆ ਸੀ ਲੋਕ ਸਭਾ ਵੱਲੋਂ, ਉਹ ਨਿੰਦਾ ਪ੍ਰਸਤਾਵ ਪਾਸ ਕੀਤਾ ਗਿਆ ਅਤੇ ਗਲਤ ਦੱਸਿਆ, ਚੌਥਾ ਮਹਿੰਗਾਈ ਅਤੇ ਬੇਰੁਜ਼ਗਾਰੀ ਤੇ ਆਰਥਿਕ ਪ੍ਰਸਤਾਵ ਵਿੱਚ ਮੋਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਅਸਮ ਦੇ ਮੁੱਖ ਮੰਤਰੀ ਹਿਮੰਤ ਬਿਸਵਾ ਸਰਮਾ ਨੇ ਭਗਵਤ ਗੀਤਾ ਦਾ ਸ਼ਲੋਕ ਇੱਕ ਐਕਸ ਪੋਸਟ ਤੇ ਕੀਤਾ, ਜਿਸ ਵਿੱਚ ਲਿਖਿਆ ਕਿ ਗੀਤਾ ਦੇ ਅਨੁਸਾਰ ਸ਼ੂਦਰਾਂ ਦਾ ਕਰਤੱਵ ਤਿੰਨ ਜਾਤੀਆਂ ਬ੍ਰਾਹਮਣ, ਕਸ਼ੱਤਰੀ ਅਤੇ ਵੈਸ਼ਵ ਦੀ ਸੇਵਾ ਕਰਨਾ ਹੈ। ਪੋਸਟ ਤੇ ਵਿਵਾਦ ਹੋਇਆ। A I M I M ਦੇ ਚੀਫ ਅਸਦੁੱਦੀਨ ਓਵੈਸੀ ਸਮੇਤ ਕਈ ਲੀਡਰਾਂ ਨੇ ਉਹਨਾਂ ਤੇ ਨਿਸ਼ਾਨਾ ਸਾਧਿਆ ਅਤੇ ਨਾਲ ਹੀ ਜਾਤੀ ਵੰਡ ਨੂੰ ਬੜਾਵਾ ਦੇਣ ਦਾ ਦੋਸ਼ ਲਗਾਇਆ। ਅਸਮ ਸੀਐਮ ਨੇ ਆਪਣੇ ਐਕਸ ਤੇ ਇੱਕ ਪੋਸਟ ਕੀਤੀ, ਜਿਸ ਵਿੱਚ ਲਿਖਿਆ ਕਿ ਮੇਰੀ ਟੀਮ ਦੇ ਇੱਕ ਮੈਂਬਰ ਨੇ ਗੀਤਾ ਦੇ ਅਧਿਆਏ ਅਠਾਰਾਂ ਦੇ ਚੁਤਾਲੀਵੇਂ ਸ਼ਲੋਕ ਵਿੱਚ ਇੱਕ ਸ਼ਲੋਕ ਗਲਤ ਅਨੁਵਾਦ ਦੇ ਨਾਲ ਪੋਸਟ ਕੀਤਾ। ਸੀਐਮ ਸ਼ਰਮਾ ਲਿਖਿਆ ਕਿ ਗਲਤੀ ਦਾ ਅਹਿਸਾਸ ਹੁੰਦੇ ਹੀ ਇਹ ਪੋਸਟ ਹਟਾ ਲਈ ਸੀ, ਕਿਸੇ ਨੂੰ ਠੇਸ ਪਹੁੰਚੀ ਹੋਵੇ ਤਾਂ ਮੈਂ ਇਮਾਨਦਾਰੀ ਦੇ ਨਾਲ ਮਾਫੀ ਮੰਗਦਾ। ਹਿੰਮਤ ਸ਼ਰਮਾ ਨੇ ਆਪਣੇ ਮਾਫੀ ਨਾਮੇ ਵਾਲੇ ਪੋਸਟ ਵਿੱਚ ਇਹ ਵੀ ਕਿਹਾ ਕਿ ਅਸਮ ਇੱਕ ਜਾਤੀ ਵਿਹੀਨ ਸਮਾਜ ਦੀ ਤਸਵੀਰ ਹੈ ਤੇ ਗਲਤ ਅਨੁਵਾਦ ਇੱਕ ਗਲਤੀ ਸੀ। ਮੈਂ ਨਿਯਮਿਤ ਤੌਰ ਤੇ ਹਰ ਸਵੇਰੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਭਗਵਤ ਗੀਤਾ ਦਾ ਇੱਕ ਸ਼ਲੋਕ ਅਪਲੋਡ ਕਰਦਾ ਤੇ ਹੁਣ ਤੱਕ ਛੇ ਸੌ ਅਠਾਹਠ ਸ਼ਲੋਕ ਪੋਸਟ ਕੀਤੇ ਨੇ। ਉਧਰ A I M I M ਦੇ ਚੀਫ ਅਤੇ ਲੋਕ ਸਭਾ ਮੈਂਬਰ ਅਸਦੁੱਦੀਨ ਓਵੈਸੀ ਨੇ ਸ਼ਰਮਾ ਦੇ ਇਸ ਪੋਸਟ ਨੂੰ ਲੈ ਕੇ ਨਿਸ਼ਾਨਾ ਲਾਇਆ। ਉਹਨਾਂ ਕਿਹਾ ਕਿ ਹਿੰਮਤ ਬਿਸਵਾ ਸ਼ਰਮਾ ਹਰ ਭਾਰਤੀ ਨਾਗਰਿਕ ਦੇ ਨਾਲ ਸਮਾਨ ਵਿਵਹਾਰ ਕਰਨ ਦੀ ਆਪਣੀ ਸਹੁੰ ਪੂਰੀ ਤਰ੍ਹਾਂ ਨਹੀਂ ਕਰ ਰਹੇ। ਹਾਲ ਵਿੱਚ ਹਟਾਏ ਗਏ ਇੱਕ ਪੋਸਟ ਵਿੱਚ ਅਸਮ ਦੇ ਸੀਐਮ ਨੇ ਸਮਾਜ ਦੇ ਬਾਰੇ ਆਪਣੇ ਨਜ਼ਰੀਏ ਬਾਰੇ ਵਿਸਤਾਰ ਨਾਲ ਦੱਸਿਆ। ਉਹਨਾਂ ਅੱਗੇ ਲਿਖਿਆ ਕਿ ਖੇਤੀ, ਗਾਂ ਪਾਲਣ ਅਤੇ ਵਣਜ ਵੈਸ਼ਵਾਂ ਦਾ ਪ੍ਰਤੀਕ ਕਰਵ ਜਿਹੜਾ ਕਰਤੱਵ ਆ ਅਤੇ ਬ੍ਰਾਹਮਣਾਂ, ਕਸ਼ੱਤਰੀਆਂ ਤੇ ਵੈਸ਼ਵਾਂ ਦੀ ਸੇਵਾ ਕਰਨਾ ਸ਼ੂਦਰਾਂ ਦਾ ਪ੍ਰਕਿਰਤਕ ਕਰਤੱਵ ਆ। ਇੱਕ ਸੰਵਿਧਾਨਕ ਅਹੁਦੇ ਤੇ ਰਹਿੰਦੇ ਹੋਏ ਤੁਹਾਡੀ ਜਿਹੜੀ ਸਹੁੰ ਆ, ਉਹ ਪ੍ਰਤੇਕ ਨਾਗਰਿਕ ਦੇ ਨਾਲ ਸਮਾਨ ਵਿਵਹਾਰ ਕਰਦੀ ਹੈ। ਪਰ ਉਹਨਾਂ ਕਿਹਾ ਕਿ ਬਹੁਤ ਹੀ ਅਫਸੋਸਜਨਕ ਹੈ ਕਿ ਤੁਹਾਡੇ ਵਿਚਾਰਾਂ ਚੋਂ ਕੀ ਝਲਕਦਾ। ਅਸਮ ਦੇ ਮੁਸਲਮਾਨਾਂ ਨੇ ਪਿਛਲੇ ਕੁਝ ਸਾਲਾਂ ਵਿੱਚ ਇਹ ਸਾਹਮਣਾ ਕੀਤਾ ਹੈਗਾ ਕਿ ਹਿੰਦੂਤਵ ਸੁਤੰਤਰਤਾ, ਸਮਾਨਤਾ ਅਤੇ ਨਿਆਂ ਦੇ ਅਪਰੀਤ ਉਲਟ ਹੈ। ਝਾਰਖੰਡ ਵਿੱਚ ਹੇਮੰਤ ਸਰਕਾਰ ਅੱਜ ਆਪਣੀ ਸਰਕਾਰ ਦੀ ਚੌਥੇ ਸਾਲ ਦੀ ਵਰ੍ਹੇਗੰਢ ਮਨਾ ਰਹੀ ਹੈ। ਉਸ ਪ੍ਰੋਗਰਾਮ ਦੇ ਦੌਰਾਨ ਮੁੱਖ ਮੰਤਰੀ ਹੇਮੰਤ ਸੋਰੇਨ ਨੇ ਮੰਚ ਤੋਂ ਵੱਡਾ ਐਲਾਨ ਕੀਤਾ। ਉਹਨੇ ਮੰਚ ਤੋਂ ਕਿਹਾ ਕਿ ਮੈਂ ਘੋਸ਼ਣਾ ਕਰਨਾ ਚਾਹੁੰਦਾ ਕਿ ਸਾਡੇ ਰਾਜ ਵਿੱਚ ਆਦੀਵਾਸੀ ਦਲਿਤ ਭਾਈ, ਉਹਨਾਂ ਨੂੰ ਪਹਿਲਾਂ ਸੱਠ ਸਾਲ ਦੀ ਉਮਰ ਦੇ ਵਿੱਚ ਪੈਨਸ਼ਨ ਦਿੱਤੀ ਜਾਂਦੀ ਸੀ, ਅੱਜ ਤੋਂ ਬਾਅਦ ਪੰਜਾਹ ਸਾਲ ਜਿਸ ਦੀ ਉਮਰ ਹੋ ਗਈ ਉਹਨੂੰ ਪੈਨਸ਼ਨ ਦਿੱਤੀ ਜਾਊਗੀ। ਮੁੱਖ ਮੰਤਰੀ ਕਿਹਾ ਕਿ ਸੱਠ ਸਾਲ ਦੀ ਉਮਰ ਵਿੱਚ ਉਹਨਾਂ ਨੂੰ ਕੰਮ ਨਹੀਂ ਮਿਲਦਾ ਹੈਗਾ। ਆਦਮ ਜਨਜਾਤੀ ਦੇ ਲੋਕਾਂ ਦੇ ਸਬੰਧ ਵਿੱਚ ਕਈ ਖਬਰਾਂ ਛਪਦੀਆਂ ਰਹਿੰਦੀਆਂ ਨੇ ਤੇ ਉਹਨਾਂ ਨੂੰ ਕਿਵੇਂ ਸੁਰੱਖਿਅਤ ਕਰਨਾ, ਕਿਵੇਂ ਮਜ਼ਬੂਤ ਕਰਨਾ ਹੈਗਾ, ਇਹਦੇ ਯਤਨ ਕੀਤੇ ਜਾ ਰਹੇ, ਜਿਸ ਦੇ ਚੱਲਦਿਆਂ ਹੁਣ ਜਿਹੜੀ ਪੈਨਸ਼ਨ ਆ ਆਦੀਵਾਸੀ ਦਲਿਤ ਬੁਢਾਪਾ ਪੈਨਸ਼ਨ, ਉਹ ਸੱਠ ਸਾਲ ਦੀ ਬਜਾਏ ਹੁਣ ਪੰਜਾਹ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਊਗੀ। ਇਹ ਐਲਾਨ ਕੀਤਾ ਜਦੋਂ ਪਾਰਟੀ ਦੇ ਚਾਰ ਸਾਲ ਹੋ ਚੁੱਕੇ ਨੇ। ਉਹਨਾਂ ਇਹ ਇਸ ਮਸਲੇ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ। ਉਹਨਾਂ ਨਾਲ ਹੀ ਕਿਹਾ ਕਿ ਵਿਰੋਧੀਆਂ ਤੇ ਇਲਜ਼ਾਮ ਵੀ ਲਗਾਏ ਨੇ ਤੇ ਨਾਲ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਤੋਂ ਵੀ ਸੂਬਾ ਸਰਕਾਰ ਨੂੰ ਸਹਿਯੋਗ ਨਹੀਂ ਮਿਲ ਰਿਹਾ। ਮੁੱਖ ਮੰਤਰੀ ਹੇਮੰਤ ਸੋਰੇਨ ਨੇ ਵਿਰੋਧੀਆਂ ਤੇ ਨਿਸ਼ਾਨਾ ਲਗਾਉਂਦੇ ਹੋਏ ਕਿਹਾ ਕਿ ਗਵਰਨਰ ਦੇ ਕੋਲ ਸਰਕਾਰ ਦੇ ਪ੍ਰਤੀ ਕੰਨ ਭਰੇ ਜਾਂਦੇ ਨੇ ਤੇ ਦੂਸਰੇ ਸੂਬਿਆਂ ਵਿੱਚ ਗਵਰਨਰ ਨੂੰ ਕੋਈ ਦਿੱਕਤ ਨਹੀਂ ਹੈ, ਫਿਰ ਸਾਡੇ ਇੱਥੇ ਸਮੱਸਿਆ ਕਿਉਂ ਪੈਦਾ ਕੀਤੀਆਂ ਜਾਂਦੀਆਂ ਨੇ। ਮੁੱਖ ਮੰਤਰੀ ਇਹ ਵੀ ਕਿਹਾ ਕਿ ਨੌਜਵਾਨ ਜਿਹੜਾ ਸੂਬਾ ਉਹਨੂੰ ਬਿਮਾਰੀ ਵਰਗਾ ਸੂਬਾ ਜਿਹੜਾ ਬਣਾ ਦਿੱਤਾ ਗਿਆ। ਆਪਣੇ ਭਾਸ਼ਣ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਤੱਕ ਆਪਣੇ ਉਹਨਾਂ ਨੇ ਕੰਮਾਂ ਦਾ ਜ਼ਿਕਰ ਕੀਤਾ ਔਰ ਆਪਣੇ ਕੰਮ ਵੀ ਗਿਣਾਏ। ਉਹਨੇ ਕਿਹਾ ਕਿ ਕਿਵੇਂ ਕਰੋਨਾ ਕਾਲ ਵਿੱਚ ਅਤੇ ਸੂਬੇ ਵਿੱਚ ਜਦੋਂ ਸੋਕਾ ਪਿਆ ਸੀ, ਉਸ ਸਮੇਂ ਵੀ ਸਰਕਾਰ ਨੇ ਗਰੀਬ, ਕਿਸਾਨ ਅਤੇ ਮਜ਼ਦੂਰਾਂ ਦੇ ਨਾਲ ਖੜੀ ਰਹੀ ਆ। ਹੇਮੰਤ ਸੋਰੇਨ ਨੇ ਕਿਹਾ ਕਿ ਅਸੀਂ ਰੁਜ਼ਗਾਰ ਦਿੱਤਾ, ਹੁਣ ਤੱਕ ਪੰਤਾਲੀ ਹਜ਼ਾਰ ਲੋਕਾਂ ਨੂੰ ਨੌਕਰੀ ਦਿੱਤੀ ਜਾ ਚੁੱਕੀ ਆ ਤੇ ਹਾਲੇ ਵੀ ਸਰਕਾਰ ਪੂਰਾ ਕੰਮ ਕਰ ਰਹੀ ਹੈ। ਦੇਸ਼ ਦੇ ਉੱਤਰੀ ਸੂਬਿਆਂ ਵਿੱਚ ਅਗਲੇ ਦੋ ਦਿਨਾਂ ਤੱਕ ਸੰਘਣੀ ਧੁੰਦ ਰਹਿਣ ਦੀ ਸੰਭਾਵਨਾ ਵਾ। ਮੌਸਮ ਵਿਭਾਗ ਦੇ ਮੁਤਾਬਕ ਕਿ ਇਹਨਾਂ ਸੂਬਿਆਂ ਵਿੱਚ ਦਿੱਲੀ, ਹਰਿਆਣਾ, ਪੰਜਾਬ, ਝਾਰਖੰਡ ਅਤੇ ਉੱਤਰ ਪ੍ਰਦੇਸ਼ ਸ਼ਾਮਲ ਹਨ। ਧੁੰਦ ਦੇ ਕਾਰਨ ਮੌਸਮ ਵਿਭਾਗ ਵੱਲੋਂ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਮੀਡੀਆ ਰਿਪੋਰਟ ਦੇ ਮੁਤਾਬਕ ਧੁੰਦ ਦੇ ਕਾਰਨ ਦੇਸ਼ ਭਰ ਦੇ ਵਿੱਚ ਦੋ ਸੌ ਇਕਹੱਤਰ ਫਲਾਈਟਸ ਜਿਹੜੀਆਂ ਉਹ ਲੇਟ ਹੋਈਆਂ ਤੇ ਕਰੀਬ ਡੇਢ ਦਰਜਨ ਤੋਂ ਜਿਹੜੀਆਂ ਉਡਾਨਾਂ ਨੇ ਉਹ ਕੈਂਸਲ ਕਰਨੀਆਂ ਪਈਆਂ ਨੇ। ਦੂਜੇ ਪਾਸੇ ਇੱਕ ਨਿਊਜ਼ ਏਜੰਸੀ ਨੇ ਦੱਸਿਆ ਕਿ ਇਕੱਲੇ ਦਿੱਲੀ ਵਿੱਚ ਸੌ ਫਲਾਈਟਸ ਦੇਰੀ ਨਾਲ ਉਡਾਨ ਭਰੀ ਉਹਨਾਂ ਨੇ। ਇਸ ਤੋਂ ਇਲਾਵਾ ਅੱਸੀ ਤੋਂ ਜ਼ਿਆਦਾ ਜਿਹੜੀਆਂ ਟ੍ਰੇਨਾਂ ਨੇ ਉਹ ਅੱਠ ਤੋਂ ਦਸ ਘੰਟੇ ਦੇਰੀ ਨਾਲ ਚੱਲ ਰਹੀਆਂ ਨੇ। ਉਧਰ ਯੂਪੀ ਦੇ ਇਕਵੰਜਾ ਜ਼ਿਲ੍ਹਿਆਂ ਦੇ ਵਿੱਚ ਧੁੰਦ ਨੂੰ ਲੈ ਕੇ ਰੈੱਡ ਅਲਰਟ ਆ। ਸੱਤ ਸ਼ਹਿਰਾਂ ਵਿੱਚ ਜਿਹੜਾ ਸਭ ਤੋਂ ਵੱਧ ਜਿਹੜਾ ਦੱਸਿਆ ਜਾ ਰਿਹਾ ਕਿ ਮਸੂਰੀ ਵਿੱਚ ਜਿਹੜਾ ਘੱਟ ਰਿਕਾਰਡ ਕੀਤੀ ਗਈ ਹੈ। ਇਹਨਾਂ ਸ਼ਹਿਰਾਂ ਵਿੱਚ ਵਿਜ਼ੀਬਿਲਟੀ ਕਿਤੇ ਜ਼ੀਰੋ ਹੈ ਤੇ ਕਿਤੇ ਪੰਜ ਤੋਂ ਦਸ ਮੀਟਰ ਤੱਕ ਪਹੁੰਚ ਗਈ ਹੈ। ਦੂਜੇ ਪਾਸੇ ਮੱਧ ਪ੍ਰਦੇਸ਼ ਦੇ ਸੱਤ ਜ਼ਿਲ੍ਹਿਆਂ ਵਿੱਚ ਬਹੁਤ ਜ਼ਿਆਦਾ ਧੁੰਦ ਪੈ ਚੁੱਕੀ, ਜਿਸ ਕਰਕੇ ਸੂਬਾ ਸਰਕਾਰ ਨੇ ਅਲਰਟ ਜਾਰੀ ਕਰ ਦਿੱਤਾ। ਉਧਰ ਮੌਸਮ ਵਿਭਾਗ ਦੇ ਮੁਤਾਬਕ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਵਿੱਚ ਤੀਹ ਤੋਂ ਇਕੱਤੀ ਦਸੰਬਰ ਨੂੰ ਬਾਰਿਸ਼ ਹੋਣ ਜਾਂ ਬਰਫ਼ਬਾਰੀ ਪੈਣ ਦੀ ਸੰਭਾਵਨਾ। ਇਸ ਤੋਂ ਇਲਾਵਾ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਛੱਤੀਸਗੜ੍ਹ, ਤਾਮਿਲਨਾਡੂ ਅਤੇ ਕੇਰਲਾ ਵਿੱਚ ਇਕੱਤੀ ਦਸੰਬਰ ਤੋਂ ਲੈ ਕੇ ਦੋ ਜਨਵਰੀ ਤੱਕ ਮੀਂਹ ਵੀ ਪੈ ਸਕਦਾ ਹੈਗਾ। ਉੱਤਰ ਪ੍ਰਦੇਸ਼ ਵਿੱਚ ਸੰਘਣੀ ਧੁੰਦ ਦੀ ਵਜ੍ਹਾ ਨਾਲ ਸੜਕ ਹਾਦਸੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ ਆ ਔਰ ਐਡਵਾਈਜ਼ਰੀ ਵਿੱਚ ਵੀ ਮੌਸਮ ਵਿਭਾਗ ਨੇ ਲੋਕਾਂ ਨੂੰ ਸੜਕ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਾਧਨ ਆ ਯਾਤਰਾ ਦੌਰਾਨ ਨਾ ਰੋਕਣ ਦੀ ਅਪੀਲ ਕੀਤੀ ਔਰ ਸਾਥ ਦੇ ਨਾਲ ਉਹਨਾਂ ਕਿਹਾ ਗਿਆ ਫੌਗ ਲਾਈਟਾਂ ਦਾ ਜ਼ਰੂਰ ਇਸਤੇਮਾਲ ਕੀਤਾ ਜਾਵੇ। ਦੇਸ਼ ਭਰ ਵਿੱਚ ਚੌਵੀ ਘੰਟਿਆਂ ਦੇ ਵਿੱਚ ਸੱਤ ਸੌ ਸਤਾਨਵੇਂ ਲੋਕਾਂ ਨੂੰ ਕਰੋਨਾ ਰਿਪੋਰਟ ਪੋਜ਼ਿਟਿਵ ਆਈ ਹੈ। ਸੱਤ ਸੌ ਅਠਾਨਵੇਂ ਮਰੀਜ਼ ਠੀਕ ਵੀ ਹੋ ਗਏ ਨੇ ਤੇ ਪੰਜ ਮਰੀਜ਼ਾਂ ਦੀ ਮੌਤ ਵੀ ਹੋ ਗਈ ਹੈ। ਸੱਤ ਮਹੀਨੇ ਬਾਅਦ ਕਰੋਨਾ ਦੇ ਇੰਨੇ ਵੱਡੇ ਮਾਮਲੇ ਜਿਹੜੇ ਦਰਜ ਕੀਤੇ ਗਏ ਨੇ। ਇਸ ਤੋਂ ਪਹਿਲਾਂ ਉੱਨੀ ਮਈ ਵੀਹ ਸੌ ਤੇਈ ਨੂੰ ਅੱਠ ਸੌ ਪੈਂਹਠ ਕੇਸ ਰਿਪੋਰਟ ਹੋਏ ਸੀ। ਦੇਸ਼ ਵਿੱਚ ਕੁੱਲ ਐਕਟਿਵ ਕੇਸ ਦੀ ਜਿਹੜੀ ਸੰਖਿਆ ਉਹ ਚਾਰ ਹਜ਼ਾਰ ਇਕਾਨਵੇਂ ਹੋ ਗਈ ਹੈ, ਯਾਨੀ ਕਿ ਇਹਨਾਂ ਮਰੀਜ਼ਾਂ ਦਾ ਫਿਲਹਾਲ ਇਲਾਜ ਚੱਲ ਰਿਹਾ। ਇਹਨਾਂ ਵਿੱਚ ਕੇਰਲਾ ਵਿੱਚ ਸਭ ਤੋਂ ਜ਼ਿਆਦਾ ਪੱਚੀ ਸੌ ਬਾਈ, ਕਰਨਾਟਕਾ 'ਚ ਪੰਜ ਸੌ ਅਠਾਹਠ ਅਤੇ ਮਹਾਰਾਸ਼ਟਰ ਦੇ ਵਿੱਚ ਤਿੰਨ ਸੌ ਉਣੱਤਰ ਜਿਹੜੇ ਨੇ ਉਹ ਪੋਜ਼ਿਟਿਵ ਪਾਏ ਗਏ ਨੇ। ਦੂਜੇ ਪਾਸੇ ਕਰੋਨਾ ਦੇ ਨਵੇਂ ਜੇ ਐਨ ਦਸ਼ਮਲਵ ਇੱਕ ਵੇਰੀਐਂਟ ਨੇ ਜਿਹੜੇ ਮਰੀਜ਼ਾਂ ਦੀ ਉਸ ਵੇਰੀਐਂਟ ਦੇ ਨਾਲ ਗਿਣਤੀ ਇੱਕ ਸੌ ਪੰਤਾਲੀ ਹੋ ਗਈ ਆ। ਰਿਪੋਰਟਸ ਦੇ ਮੁਤਾਬਕ ਇਹਨਾਂ ਵਿੱਚ ਜ਼ਿਆਦਾਤਰ ਮਰੀਜ਼ ਜਿਹੜੇ ਨੇ ਉਹ ਘਰਾਂ ਦੇ ਵਿੱਚ ਸੀ, ਆਈਸੋਲੇਸ਼ਨ ਦੇ ਵਿੱਚ ਨੇ, ਜਦ ਕਿ ਕਈ ਜਿਹੜੇ ਨੇ ਹਸਪਤਾਲ ਦੇ ਵਿੱਚ ਵੀ ਦਾਖਲ ਨੇ। ਫਰਵਰੀ ਵੀਹ ਸੌ ਬਾਈ ਵਿੱਚ ਦੇਸ਼ ਦਾ ਪਹਿਲਾ ਕਰੋਨਾ ਪੋਜ਼ਿਟਿਵ ਆਇਆ ਸੀ। ਉਦੋਂ ਦੇਸ਼ ਹੁਣ ਤੱਕ ਦੇਸ਼ ਦੇ ਵਿੱਚ ਦੱਸਿਆ ਜਾ ਰਿਹਾ ਕਿ ਚਾਰ ਦਸ਼ਮਲਵ ਪੰਜਾਹ ਕਰੋੜ ਲੋਕ ਇਸ ਵਾਇਰਸ ਨਾਲ ਪੋਜ਼ਿਟਿਵ ਹੋਏ ਸੀ ਤੇ ਚਾਰ ਦਸ਼ਮਲਵ ਚੁਤਾਲੀ ਕਰੋੜ ਠੀਕ ਹੋਏ ਸੀ, ਜਦ ਕਿ ਪੰਜ ਦਸ਼ਮਲਵ ਤੇਤੀ ਲੱਖ ਲੋਕਾਂ ਦੀ ਮੌਤ ਹੋਈ ਸੀ। ਜਿੱਥੇ ਇਸ ਵੇਲੇ ਜ਼ਿਆਦਾ ਕਰੋਨਾ ਦੇ ਕੇਸ ਆ, ਉਹਦੇ ਵਿੱਚ ਕੇਰਲਾ ਦੇ ਵਿੱਚ ਪੱਚੀ ਸੌ ਬਾਈ, ਕਰਨਾਟਕਾ 'ਚ ਪੰਜ ਸੌ ਅਠਾਹਠ, ਮਹਾਰਾਸ਼ਟਰ 'ਚ ਤਿੰਨ ਸੌ ਉਣੱਤਰ, ਦਿੱਲੀ 'ਚ ਸੰਤਾਲੀ, ਉੱਤਰ ਪ੍ਰਦੇਸ਼ 'ਚ ਉੱਨੀ, ਰਾਜਸਥਾਨ 'ਚ ਸੈਂਤੀ, ਗੁਜਰਾਤ 'ਚ ਸੱਤਰ, ਛੱਤੀਸਗੜ੍ਹ 'ਚ ਇਕੱਤੀ, ਹਰਿਆਣਾ 'ਚ ਬਾਰਾਂ ਤੇ ਮੱਧ ਪ੍ਰਦੇਸ਼ 'ਚ ਪੰਦਰਾਂ ਕੇਸ ਜਿਹੜੇ ਨੇ ਉਹ ਪੋਜ਼ਿਟਿਵ ਪਾਏ ਗਏ ਨੇ। ਦੇਸ਼ ਦੀ ਨਾਮੀ ਏਜੰਸੀ ਸੀਬੀਆਈ ਦੀ ਜੁਆਇੰਟ ਡਾਇਰੈਕਟਰ ਰਹਿ ਚੁੱਕੀ ਨੀਨਾ ਸਿੰਘ ਦੇਸ਼ ਦੀ ਪਹਿਲੀ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਯਾਨੀ ਸੀਆਈਐਸਐਫ ਦੀ ਡੀਜੀ, ਮਤਲਬ ਡਾਇਰੈਕਟਰ ਜਨਰਲ ਚੁਣੀ ਗਈ ਹੈ। ਨੀਨਾ ਸਿੰਘ ਸ਼ੀਨਾ ਬੋਰਾ ਕਤਲਕਾਂਡ, ਜੀਓ ਖਾਨ ਸੁਸਾਈਡ ਨੋਟ ਵਰਗੇ ਕੇਸ ਜਿਹੜੇ ਹਾਈ ਪ੍ਰੋਫਾਈਲ ਕੇਸ ਆ, ਉਹਨਾਂ 'ਚ ਵੀ ਕੰਮ ਕਰ ਚੁੱਕੀ ਹੈ। ਸੈਂਟਰਲ ਇੰਡਸਟਰੀ ਸਿਕਿਉਰਿਟੀ ਫੋਰਸ ਦੇ ਡਾਇਰੈਕਟਰ ਜਨਰਲ ਦਾ ਜ਼ਿੰਮਾ ਪਹਿਲੀ ਵਾਰ ਇੱਕ ਔਰਤ ਆਈਪੀਐਸ ਆਫੀਸਰ ਨੂੰ ਦਿੱਤਾ ਗਿਆ। ਰਾਜਸਥਾਨ ਕੇਡਰ ਦੀ ਉੱਨੀ ਸੌ ਉਨਾਨਵੇਂ ਬੈਚ ਦੀ ਆਈਪੀਐਸ ਆਫੀਸਰ ਨੀਨਾ ਸਿੰਘ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਪੂਰੇ ਦੇਸ਼ ਦੇ ਏਅਰਪੋਰਟ, ਦਿੱਲੀ ਮੈਟਰੋ ਤੇ ਹੋਰ ਸਰਕਾਰੀ ਬਿਲਡਿੰਗਾਂ ਦੀ ਸਿਕਿਉਰਿਟੀ ਦਾ ਜ਼ਿੰਮਾ ਸੀਆਈਐਸਐਫ ਕੋਲ ਹੀ ਆ। ਨੀਨਾ ਰਾਜਸਥਾਨ ਪੁਲਿਸ ਦੀ ਪਹਿਲੀ ਮਹਿਲਾ ਡੀਜੀ ਵੀ ਰਹਿ ਚੁੱਕੀ ਹੈ। ਨੀਨਾ ਸਿੰਘ ਫਿਲਹਾਲ ਸੀਆਈਐਸਐਫ ਦੀ ਸਪੈਸ਼ਲ ਡਾਇਰੈਕਟਰ ਜਨਰਲ ਸੀ। ਉਹ ਵੀਹ ਸੌ ਇੱਕੀ ਵਿੱਚ ਸੀਆਈਐਸਐਫ ਨਾਲ ਜੁੜੀ ਸੀ। ਉਹਨਾਂ ਦਾ ਰਿਟਾਇਰਮੈਂਟ ਇਕੱਤੀ ਜੁਲਾਈ ਵੀਹ ਸੌ ਚੌਵੀ ਵਿੱਚ ਹੋਏਗਾ। ਤਦ ਤੱਕ ਉਹ ਸੀਆਈਐਸਐਫ ਦੀ ਚੀਫ ਪੋਸਟ ਤੇ ਬਣੀ ਰਹੇਗੀ। ਨੀਨਾ ਸਿੰਘ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਦੇ ਦੌਰਾਨ ਸੀਬੀਆਈ ਦੀ ਜੁਆਇੰਟ ਡਾਇਰੈਕਟਰ ਰਹਿ ਚੁੱਕੀ। ਇਸ ਦੌਰਾਨ ਉਹਨੇ ਕਈ ਹਾਈ ਪ੍ਰੋਫਾਈਲ ਮਾਮਲਿਆਂ ਤੇ ਕੰਮ ਕੀਤਾ। ਉਹਨਾਂ ਨੇ ਵੀਹ ਸੌ ਵੀਹ ਵਿੱਚ ਉਹਨਾਂ ਨੂੰ ਸੇਵਾ ਮੈਡਲ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਾ ਹੈ। ਨੀਨਾ ਸਿੰਘ ਨੋਬਲ ਵਿਜੇਤਾ ਅਭਿਜੀਤ ਬੈਨਰਜੀ ਅਤੇ ਐਸਥਰ ਡੁਫਲੋ ਦੇ ਨਾਲ ਦੋ ਰਿਸਰਚ ਪੇਪਰ ਵੀ ਲਿਖ ਚੁੱਕੀ ਹੈ। ਨੀਨਾ ਸਿੰਘ ਦੋ ਹਜ਼ਾਰ ਦੋ ਚ ਰਾਜਸਥਾਨ ਮਹਿਲਾ ਕਮਿਸ਼ਨ ਦੇ ਮੈਂਬਰ ਸਕੱਤਰ ਦੇ ਰੂਪ ਵਿੱਚ ਕੰਮ ਕਰ ਚੁੱਕੀ। ਇਸ ਤਰ੍ਹਾਂ ਉਹਨਾਂ ਨੇ ਔਰਤਾਂ ਦੇ ਲਈ ਆਊਟਰੀਚ ਪ੍ਰੋਗਰਾਮ ਡਿਜ਼ਾਈਨ ਕੀਤਾ ਸੀ। ਇਸ ਵਿੱਚ ਕਮਿਸ਼ਨ ਦੇ ਮੈਂਬਰ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਔਰਤਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਪਰੇਸ਼ਾਨੀਆਂ ਸੁਣਦੇ ਸੀ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਨੀਨਾ ਸਿੰਘ ਨੇ ਦੋ ਹਜ਼ਾਰ ਪੰਜ ਦੋ ਹਜ਼ਾਰ ਛੇ ਵਿੱਚ ਮੈਸਾਚੂਸੈਟਸ ਇੰਸਟੀਚਿਊਟ ਆਫ ਟੈਕਨੋਲੋਜੀ ਤੋਂ ਲਈ ਪੁਲਿਸ ਸਟੇਸ਼ਨਾਂ ਨੂੰ ਪਬਲਿਕ ਦੇ ਲਈ ਸਹਿਜ ਬਣਾਉਣ ਦੇ ਪ੍ਰੋਜੈਕਟ ਤੇ ਵੀ ਕੰਮ ਕੀਤਾ। ਆਈਪੀਐਸ ਨੀਨਾ ਸਿੰਘ ਦੇ ਪਤੀ ਰੋਹਿਤ ਕੁਮਾਰ ਵੀ ਰਾਜਸਥਾਨ ਕਾਡਰ ਦੇ ਆਈਏਐਸ ਆਫੀਸਰ ਨੇ। ਉਹਨਾਂ ਨੇ ਕਰੋਨਾ ਮਹਾਮਾਰੀ ਦੀ ਪਹਿਲੀ ਲਹਿਰ ਦੇ ਵਿੱਚ ਜਦੋਂ ਸੀ, ਉਦੋਂ ਰਾਜਸਥਾਨ ਦੇ ਵਿੱਚ ਉਹ ਸਿਹਤ ਵਿਭਾਗ ਦੇ ਪ੍ਰਮੁੱਖ ਸਕੱਤਰ ਸਨ। ਫਿਲਹਾਲ ਉਹ ਕੇਂਦਰ ਸਰਕਾਰ ਦੇ ਫੂਡ ਸਪਲਾਈ ਡਿਪਾਰਟਮੈਂਟ ਦੇ ਵਿੱਚ ਬਤੌਰ ਸਕੱਤਰ ਕੰਮ ਕਰ ਰਹੇ ਨੇ। ਕਰਨਾਟਕਾ ਦੇ ਸਾਬਕਾ ਮੁੱਖ ਮੰਤਰੀ ਬੀ ਐਸ ਯੇਦੀਯੁਰੱਪਾ ਸਰਕਾਰ ਦੇ ਦੌਰਾਨ ਕੋਵਿਡ ਸਕੈਮ ਹੋਣ ਦੀ ਗੱਲ ਸਾਹਮਣੇ ਆਈ ਆ ਔਰ ਇਸ ਨਾਲ ਰਾਜਨੀਤੀ ਗਰਮਾ ਗਈ ਹੈ। ਵਿਜੇਪੁਰ ਤੋਂ ਬੀਜੇਪੀ ਦੇ ਵਿਧਾਇਕ ਬਸਨਗੌੜਾ ਪਾਟਿਲ ਯਤਨਾਲ ਨੇ ਕਰਨਾਟਕਾ ਵਿੱਚ ਬੀਜੇਪੀ ਦੀ ਸਰਕਾਰ ਦੇ ਦੌਰਾਨ ਚਾਲੀ ਹਜ਼ਾਰ ਕਰੋੜ ਰੁਪਏ ਦੇ ਕੋਵਿਡ ਸਕੈਮ ਹੋਣ ਦੇ ਦੋਸ਼ ਲਗਾਏ ਨੇ। ਬਸਨਾਗੌੜਾ ਨੇ ਇਸ ਦਾਅਵੇ ਤੇ ਕਰਨਾਟਕਾ ਦੇ ਸੀਐਮ ਸਿੱਧਰਮਈਆ ਨੇ ਕਿਹਾ ਕਿ ਅਗਰ ਵਿਧਾਇਕ ਪਾਟਿਲ ਦੀ ਮਨਸ਼ਾ ਦੋਸ਼ੀਆਂ ਨੂੰ ਸਜ਼ਾ ਦਿਲਾਉਣ ਦੀ ਆ ਤਾਂ ਉਹਨਾਂ ਨੂੰ ਸਕੈਮ ਦੇ ਨਾਲ ਜੁੜੇ ਦਸਤਾਵੇਜ਼ ਜਾਂਚ ਕਮਿਸ਼ਨ, ਜਿਹੜੇ ਜਸਟਿਸ ਜੌਨ ਮਾਈਕਲ ਕੁਨਾ ਕਮੇਟੀ ਦੇ ਸਾਹਮਣੇ ਪੇਸ਼ ਕਰਨੇ ਚਾਹੀਦੇ ਨੇ। ਦੂਜੇ ਪਾਸੇ ਕਰਨਾਟਕਾ ਦੀ ਮੌਜੂਦਾ ਸਰਕਾਰ ਦੇ ਮੰਤਰੀ ਪ੍ਰਿਯੰਕ ਖੜਗਾ ਨੇ ਬਸਨਗੌੜਾ ਪਾਟਿਲ ਯਤਨਾਲ ਦੇ ਨਾਲ ਜੁੜੇ ਘੁਟਾਲਿਆਂ ਨੂੰ ਦਸਤਾਵੇਜ਼ ਸਰਵਜਨਕ ਕਰਨ ਦੀ ਵੀ ਮੰਗ ਕੀਤੀ। ਉਹਨਾਂ ਕਰਨਾਟਕਾ ਦੇ ਲੋਕਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਦੀ ਸੁਰੱਖਿਆ ਦੇ ਲਈ ਦਸਤਾਵੇਜ਼ ਨੂੰ ਉਹਨਾਂ ਕਿਹਾ ਕਿ ਜਗਜ਼ਾਹਿਰ ਕਰਨਾ ਚਾਹੀਦਾ। ਇਸੇ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਪੀ ਰਾਜੀਵ ਨੇ ਕਿਹਾ ਕਿ ਪ੍ਰਦੇਸ਼ ਪ੍ਰਧਾਨ ਬੀ ਵਾਈ ਵਿਜੇਂਦਰ ਦੀ ਅਗਵਾਈ ਵਿੱਚ ਹੋਈ ਭਾਰਤੀ ਜਨਤਾ ਪਾਰਟੀ ਦੀ ਅਹੁਦੇਦਾਰਾਂ ਦੀ ਮੀਟਿੰਗ ਵਿੱਚ ਇਸ ਮੁੱਦੇ ਤੇ ਚਰਚਾ ਕੀਤੀ ਗਈ ਹੈ। ਕਰਨਾਟਕਾ ਬੀਜੇਪੀ ਨੇ ਕਿਹਾ ਕਿ ਪਾਰਟੀ ਦੀ ਗਰਿਮਾ ਨੂੰ ਨੁਕਸਾਨ ਪਹੁੰਚਾਉਣ ਵਾਲੇ ਗਤੀਵਿਧੀਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਛੱਬੀ ਦਸੰਬਰ ਨੂੰ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਯਤਨਾਲ ਨੇ ਦੋਸ਼ ਲਗਾਇਆ ਸੀ ਕਿ ਯੇਦੀਯੁਰੱਪਾ ਦੀ ਅਗਵਾਈ ਵਾਲੀ ਪਿਛਲੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੌਰਾਨ ਕੋਵਿਡ ਦੌਰਾਨ ਚਾਲੀ ਹਜ਼ਾਰ ਕਰੋੜ ਰੁਪਏ ਦਾ ਸਕੈਮ ਕੀਤਾ ਗਿਆ ਸੀ। ਵਿਧਾਇਕ ਨੇ ਯੇਦੀਯੁਰੱਪਾ ਦੇ ਦੋ ਬੇਟੇ ਤੇ ਵੀ ਦੋਸ਼ ਲਗਾਏ ਸੀ। ਯਤਨਾਲ ਨੇ ਕਿਹਾ ਕਿ ਅਗਰ ਮੈਨੂੰ ਪਾਰਟੀ ਤੋਂ ਕੱਢਿਆ ਗਿਆ ਤੇ ਮੈਂ ਉਹਨਾਂ ਲੋਕਾਂ ਦੇ ਨਾਮ ਜਗ ਜ਼ਾਹਰ ਕਰੂੰਗਾ ਜਿਨ੍ਹਾਂ ਨੇ ਪੈਸਾ ਲੁੱਟਿਆ ਤੇ ਕਈ ਪ੍ਰਾਪਰਟੀਆਂ ਬਣਾਈਆਂ ਨੇ। ਬੀ ਐਸ ਯੇਦੀਯੁਰੱਪਾ ਸਰਕਾਰ ਦੇ ਦੌਰਾਨ ਚਾਲੀ ਹਜ਼ਾਰ ਕਰੋੜ ਰੁਪਏ ਦਾ ਗਬਨ ਕੀਤਾ ਗਿਆ। ਉਹਨਾਂ ਨੇ ਲੋਕਾਂ ਨੂੰ ਹਰੇਕ ਕਰੋਨਾ ਮਰੀਜ਼ ਦੇ ਲਈ ਅੱਠ ਤੋਂ ਦਸ ਲੱਖ ਰੁਪਏ ਦਾ ਬਿੱਲ ਬਣਾਇਆ ਸੀ। ਪਾਟਿਲ ਨੇ ਕਿਹਾ ਕਿ ਉਸ ਵਕਤ ਸਾਡੀ ਸਰਕਾਰ ਸੀ, ਲੇਕਿਨ ਇਸ ਵਿੱਚ ਕੋਈ ਫਰਕ ਨਹੀਂ ਪੈਂਦਾ ਕਿ ਸੱਤਾ ਵਿੱਚ ਕਿਸ ਦੀ ਸਰਕਾਰ ਹੈ, ਚੋਰ ਤਾਂ ਚੋਰ ਹੀ ਹੈ। ਕਰੋਨਾ ਮਹਾਮਾਰੀ ਦੇ ਵਕਤ ਪੰਤਾਲੀ ਰੁਪਏ ਦੇ ਮਾਸਕ ਦਾ ਕੀਮਤ ਚਾਰ ਸੌ ਰੁਪਏ ਦੇ ਨਾਲ ਮਾਸਕ ਖਰੀਦੇ ਗਏ ਨੇ। ਬੰਗਲੌਰ 'ਚ ਦਸ ਹਜ਼ਾਰ ਬੈੱਡ ਦੀ ਵਿਵਸਥਾ ਕੀਤੀ ਗਈ ਸੀ ਤੇ ਇਸ ਲਈ ਕਿਰਾਏ ਤੇ ਦਸ ਹਜ਼ਾਰ ਬੈੱਡ ਮੰਗਵਾਏ ਗਏ ਸੀ। ਜਦ ਮੈਨੂੰ ਕਰੋਨਾ ਹੋਇਆ ਸੀ ਤਾਂ ਮਨੀਪਾਲ ਹਸਪਤਾਲ ਵਿੱਚ ਪੰਜ ਲੱਖ ਅੱਸੀ ਹਜ਼ਾਰ ਰੁਪਏ ਮੰਗੇ ਗਏ ਸੀ ਤੇ ਗਰੀਬ ਆਦਮੀ ਇੰਨਾ ਪੈਸਾ ਕਿੱਥੋਂ ਲੈ ਕੇ ਆਊਗਾ? ਬੀਜੇਪੀ ਦੇ ਵਿਧਾਇਕ ਦੇ ਇਹਨਾਂ ਦੋਸ਼ਾਂ ਤੋਂ ਬਾਅਦ ਕਰਨਾਟਕਾ ਦੇ ਸੀਐਮ ਸਿੱਧਰਮਈਆ ਨੇ ਆਪਣਾ ਪੱਖ ਦਿੱਤਾ। ਉਹਨਾਂ ਕਿਹਾ ਕਿ ਬੀਜੇਪੀ ਵਿਧਾਇਕ ਦੇ ਇਹਨਾਂ ਦੋਸ਼ਾਂ ਦੇ ਸਾਡੇ ਕੋਲ ਪਹਿਲਾਂ ਹੀ ਸਬੂਤਾਂ ਸਬੂਤਾਂ ਤੇ ਹੋਰ ਪੁਖਤਾ ਕਰ ਦਿੱਤੇ ਨੇ। ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਉਹਨਾਂ ਕਿਹਾ ਕਿ ਚਾਲੀ ਪਰਸੈਂਟ ਕਮਿਸ਼ਨ ਦੀ ਸਰਕਾਰ ਸੀ। ਅਸੀਂ ਯਤਨਾਲ ਦੇ ਦੋਸ਼ਾਂ ਤੇ ਵਿਚਾਰ ਕਰੇ ਔਰ ਅਜਿਹਾ ਲੱਗਦਾ ਹੈ ਕਿ ਭ੍ਰਿਸ਼ਟਾਚਾਰ ਸਾਡੇ ਅਨੁਮਾਨ ਨਾਲੋਂ ਦਸ ਗੁਣਾ ਵੱਡਾ। ਭਾਰਤੀ ਜਨਤਾ ਪਾਰਟੀਆਂ ਦੇ ਮੰਤਰੀਆਂ ਦਾ ਜਿਹੜਾ ਸਮੂਹ, ਉਹ ਸਾਡੇ ਤੇ ਦੋਸ਼ ਲਗਾ ਕੇ ਸਦਨ ਦੇ ਵਿੱਚ ਰੌਲਾ ਪਾਉਂਦੇ ਹੋਏ ਬਾਹਰ ਚਲੇ ਜਾਂਦੇ ਸੀ, ਲੇਕਿਨ ਹੁਣ ਉਹ ਕਿੱਥੇ ਲੁਕਣਗੇ? ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਤੇ ਤਰਨਤਾਰਨ ਤੋਂ ਸਾਂਸਦ shashi tharoor ਨੇ ਆਖਰੀ ਚੋਣ ਲੜਨ ਦੇ ਸੰਕੇਤ ਦਿੱਤੇ ਨੇ। ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਵੀਹ ਸੌ ਚੌਵੀ ਵਿੱਚ ਮੈਂ ਆਖਰੀ ਚੋਣ ਲੜ ਸਕਦਾ। ਹਾਲਾਂਕਿ ਥਰੂਰ ਦੇ ਇੱਕ ਮੁਹਾਵਰੇ ਵਿੱਚ ਇਹ ਵੀ ਸਫਾਈ ਦੇ ਦਿੱਤੀ ਹੈ ਕਿ ਇਹ ਅੰਤਮ ਫੈਸਲਾ ਨਹੀਂ ਹੈ, ਰਾਜਨੀਤੀ ਹੈ। ਰਾਜਨੀਤੀ ਵਿੱਚ ਕਿਹਾ ਜਾਂਦਾ ਕਿ ਕਦੀ ਨਹੀਂ ਸ਼ਬਦ ਕਦੀ ਨਹੀਂ ਬੋਲਿਆ। ਥਰੂਰ ਨੇ ਕਿਹਾ ਕਿ ਕਿਸੇ ਵਕਤ ਮੈਨੂੰ ਲੱਗਦਾ ਸੀ ਕਿ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ, ਪਰ ਮੇਰੀ ਸੋਚ ਸੀ। ਹਾਲ ਵਿੱਚ ਇੱਕ ਟੀਵੀ ਸ਼ੋਅ ਦੇ ਵਿੱਚ ਸੰਸਦ ਮੈਂਬਰ ਨੇ ਕਿਹਾ ਕਿ ਵੀਹ ਸੌ ਚੌਵੀ 'ਚ ਲੋਕ ਸਭਾ ਚੋਣ ਉਹਨਾਂ ਦੀ ਆਖਰੀ ਚੋਣ ਹੋ ਸਕਦੀ ਹੈ। ਹਾਲਾਂਕਿ ਥਰੂਰ ਨੇ ਹਾਲੇ ਤੱਕ ਇਸ ਨੂੰ ਸਪਸ਼ਟ ਨਹੀਂ ਕੀਤਾ ਹੈਗਾ, ਪਰ ਉਹਨੇ ਕਿਹਾ ਸੀ ਕਿ ਮੈਨੂੰ ਲੱਗਦਾ ਕਿ ਅਗਲਾ ਚੋਣ ਮੇਰੀ ਆਖਰੀ ਹੋ ਸਕਦੀ ਹੈ। ਥਰੂਰ ਨੇ ਵੀ ਕਿਹਾ ਕਿ ਅਗਰ ਮੈਨੂੰ ਇਸੇ ਸੀਟ ਤੋਂ ਚੋਣ ਵਾਸਤੇ ਟਿਕਟ ਮਿਲੀ ਤਾਂ ਮੈਂ ਪੂਰੀ ਸ਼ਿੱਦਤ ਦੇ ਨਾਲ ਚੋਣ ਵੀ ਲੜਾਂਗਾ ਤੇ ਲੋਕਾਂ ਨੂੰ ਆਪਣਾ ਬੈਸਟ ਦੇਵਾਂਗਾ। shashi tharoor ਨੇ ਆਪਣਾ ਪਹਿਲੀ ਇਲੈਕਸ਼ਨ ਦੋ ਹਜ਼ਾਰ ਨੌ ਵਿੱਚ ਲੜੀ ਸੀ। ਉਹਨਾਂ ਨੇ ਸੀਪੀਆਈ ਦੇ ਉਸ ਸਮੇਂ ਕੈਂਡੀਡੇਟ ਪੀ ਰਾਮਚੰਦਰਨ ਨਾਇਰ ਨੂੰ ਪਚਾਨਵੇਂ ਹਜ਼ਾਰ ਵੋਟਾਂ ਨਾਲ ਹਰਾਇਆ ਸੀ। ਉਸ ਤੋਂ ਬਾਅਦ ਥਰੂਰ ਨੇ ਵੀਹ ਸੌ ਚੌਦਾਂ, ਵੀਹ ਸੌ ਉੱਨੀ ਵਿੱਚ ਵੀ ਲੋਕ ਸਭਾ ਚੋਣਾਂ ਜਿੱਤੀਆਂ ਸੀ। ਰਾਜਨੀਤੀ ਚ ਆਉਣ ਤੋਂ ਪਹਿਲਾਂ shashi tharoor ਸੰਯੁਕਤ ਰਾਸ਼ਟਰ ਮਤਲਬ ਯੂ ਐਨ ਓ ਦੇ ਵਿੱਚ ਸਨ। ਦੋ ਹਜ਼ਾਰ ਛੇ ਵਿੱਚ ਉਹਨਾਂ ਨੇ ਯੂ ਐਨ ਓ ਵਿੱਚ ਜਨਰਲ ਸਕੱਤਰ ਅਹੁਦੇ ਲਈ ਚੋਣ ਭਾਰਤ ਵੱਲੋਂ ਲੜੀ ਸੀ। ਉਸ ਸਮੇਂ ਸੱਤ ਉਮੀਦਵਾਰ ਚੋਣ ਮੈਦਾਨ ਵਿੱਚ ਸੀ ਤੇ shashi tharoor ਦੂਸਰੇ ਨੰਬਰ ਤੇ ਸਨ। ਦਿੱਲੀ ਵਿੱਚ ਇਜ਼ਰਾਈਲ ਐਮਬੈਸੀ ਦੇ ਨੇੜੇ ਲੋ ਇੰਸਟੀਚਿਊਟ ਦੇ ਧਮਾਕੇ ਮਾਮਲੇ ਵਿੱਚ ਬਲਾਸਟ ਸੈਂਪਲ ਰਿਪੋਰਟ ਸੀਕ੍ਰੇਟ ਰੱਖੀ ਗਈ ਹੈ। ਇੱਕ ਸੀਲਬੰਦ ਲਿਫਾਫੇ ਵਿੱਚ ਦਿੱਲੀ ਪੁਲਿਸ ਨੂੰ ਦਿੱਤੀ ਜਾਏਗੀ। ਪੁਲਿਸ ਦੇ ਨਾਲ ਜੁੜੇ ਜਾਣਕਾਰਾਂ ਦੇ ਅਨੁਸਾਰ ਵਿਸਫੋਟ ਕਿਸ ਚੀਜ਼ ਨਾਲ ਹੋਇਆ, ਇਹ ਹਾਲੇ ਤੱਕ ਪਤਾ ਨਹੀਂ ਚੱਲ ਸਕਿਆ। ਫੋਰੈਂਸਿਕ ਰਿਪੋਰਟ ਵਿੱਚ ਆਉਣੀ ਬਾਕੀ ਹੈ। ਰਿਪੋਰਟ ਆਉਣ ਤੋਂ ਬਾਅਦ ਹੀ ਇਸ ਦੇ ਕਾਰਨਾਂ ਦਾ ਪਤਾ ਲੱਗੂਗਾ। ਮੰਗਲਵਾਰ ਨੂੰ ਹੋਈ ਘਟਨਾ ਤੋਂ ਬਾਅਦ ਸਤਾਈ ਦਸੰਬਰ ਨੂੰ ਫੋਰੈਂਸਿਕ ਐਕਸਪਰਟ ਨੇ ਘਟਨਾ ਵਾਲੇ ਥਾਂ ਤੇ ਦੌਰਾ ਕੀਤਾ ਸੀ ਤੇ ਉੱਥੇ ਕਈ ਉਹਨਾਂ ਨੇ ਨਮੂਨੇ ਇਕੱਠੇ ਕੀਤੇ ਸੀ। ਧਮਾਕਾ ਐਮਬੈਸੀ ਤੋਂ ਦੋ ਸੌ ਸੱਠ ਮੀਟਰ ਦੂਰ ਨਦਾਸ ਹਾਊਸ ਦੇ ਗੇਟ ਨੰਬਰ ਚਾਰ ਤੇ ਹੋਇਆ ਸੀ। ਇੱਥੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਸੀ। ਉਧਰ ਪੁਲਿਸ ਨੇ ਐਮਬੈਸੀ ਦੇ ਨੇੜੇ ਇੱਕ ਸੀਸੀਟੀਵੀ ਫੁਟੇਜ ਮਿਲਿਆ। ਇੱਕ ਨਿਊਜ਼ ਏਜੰਸੀ ਮੁਤਾਬਕ ਦੋ ਲੋਕ ਸ਼ੱਕੀ ਦੇਖੇ ਗਏ ਨੇ। ਪੁਲਿਸ ਦੋਨਾਂ ਜਾਣਿਆਂ ਨੂੰ ਟਰੈਕ ਕਰਨ 'ਚ ਜੁਟੀ ਹੋਈ ਹੈ। ਇੱਕ ਹੋਰ ਨਿਊਜ਼ ਏਜੰਸੀ ਦੇ ਮੁਤਾਬਕ ਜਿਹੜੇ ਦੋ ਲੋਕ ਧਮਾਕੇ ਵਾਲੇ ਸਪੌਟ ਤੇ ਦੇਖੇ ਨੇ, ਲੇਕਿਨ ਉਹ ਸ਼ੱਕੀ ਹੈ ਜਾਂ ਨਹੀਂ, ਇਸ ਨੂੰ ਲੈ ਕੇ ਹਲੇ ਪੁਲਿਸ ਕੁਝ ਵੀ ਨਹੀਂ ਕਹਿ ਰਹੀ। ਮੌਕੇ ਤੇ ਇੱਕ ਚਿੱਠੀ ਵੀ ਮਿਲੀ ਹੈ ਜੋ ਇਜ਼ਰਾਈਲ ਦੇ ਝੰਡੇ ਵਿੱਚ ਲਿਪਟੀ ਹੋਈ ਸੀ। ਇਹ ਇੰਗਲਿਸ਼ ਭਾਸ਼ਾ ਵਿੱਚ ਇੱਕ ਲਿਖਿਆ ਪੇਜ ਦਾ ਲੈਟਰ ਸੀ ਜੋ ਸਰ ਅੱਲਾ ਰੈਜ਼ੀਡੈਂਸ ਗਰੁੱਪ ਨਾਲ ਜੁੜਿਆ ਹੋਇਆ ਸੀ। ਇਹਨੂੰ ਜ਼ਿਓਨਿਸਟ ਗਾਜ਼ਾ ਫਿਲਸਤੀਨੀ ਸ਼ਬਦ ਵੀ ਲਿਖੇ ਹੋਏ ਸੀ। ਇੱਕ ਨਿਊਜ਼ ਏਜੰਸੀ ਦੇ ਮੁਤਾਬਕ ਇਜ਼ਰਾਈਲ ਦਾ ਗਾਜ਼ਾ ਤੇ ਅਟੈਕ ਰਿਵੈਂਜ ਦੀ ਵੀ ਗੱਲ ਲਿਖੀ। ਇਸ ਤੋਂ ਬਾਅਦ ਇਜ਼ਰਾਈਲ ਨੇ ਸੁਰੱਖਿਆ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ। ਇਸ ਵਿੱਚ ਭਾਰਤ ਵਿੱਚ ਰਹਿ ਰਹੇ ਆਪਣੇ ਨਾਗਰਿਕਾਂ ਨੂੰ ਭੀੜ ਭੜੱਕੇ ਵਾਲੀ ਥਾਵਾਂ ਤੇ ਜਾਣ ਤੋਂ ਰੋਕ ਦਿੱਤਾ ਹੈ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।